ਮਾਫੀ ਦੇਣੀ। ਅਸੀਂ ਅਸੀਂ ਕਦੇ ਗੌਰ ਹੀ ਨਹੀਂ ਕੀਤਾ ਵੀ ਸਾਡੇ ਨਾਲ ਬਣ ਕੀ ਰਿਹਾ, ਕਿ ਜਿਸ ਗੁਰੂ ਨੇ ਸਾਨੂੰ ਨਿਆਰਾਪਣ ਦਿੱਤਾ, ਅਗਲਿਆਂ ਸਾਡਾ ਨਿਆਰਾਪਣ ਖੋਇਆ ਪਹਿਲਾਂ ਸਭ ਤੋਂ। ਵੀ ਇਹਨਾਂ ਨੂੰ ਇੱਧਰ ਨੂੰ ਜ਼ਰੂਰ ਮੋੜੋ, ਇਹਨਾਂ ਦਾ ਨਿਆਰਾਪਣ ਖਤਮ ਕਰੋ। ਤੇ ਉਹ ਅੱਜ ਆਪਾਂ ਨੂੰ ਨਜ਼ਰ ਆ ਰਿਹਾ ਹੈ ਕਿ ਉੱਪਰੋਂ ਉੱਪਰੋਂ ਕਈ ਤੇ ਬਾਣੇ ਦੇ ਵਿੱਚ ਉੱਪਰੋਂ ਹੈ ਤੇ ਕਈ ਉਤਰੇ ਉੱਪਰੋਂ। ਆਖੋ ਸਤਨਾਮ। ਜੋ ਬਾਪੂ ਨੂੰ ਦਿਲੋਂ ਪਿਆਰ ਕਰਦਾ ਨਾ, ਉਹ ਕਦੇ ਨਾ ਤੇ ਰੋਂਦਾ ਹੀ ਹੈ ਤੇ ਨਾ ਆਪਦੇ ਕਕਾਰ ਹੀ ਲਾਉਂਦਾ। ਆਖੋ ਸਤਨਾਮ। ਮੈਂ ਗ੍ਰੰਥੀ ਪ੍ਰਚਾਰਕ ਹਾਂ, ਮੇਰੀ ਨਹੀਂ ਪੂਰਤੀ ਹੁੰਦੀ, ਮੈਂ ਹੋਰ ਕੰਮ ਕਰ ਸਕਦਾ, ਮੈਂ ਰੇਹੜੀ ਲਾ ਲਾਂ, ਬਿਲਡਿੰਗ ਸਿੱਖਣਾ, ਲੱਕੜ ਦਾ ਕੰਮ ਸਿੱਖ ਲਾਂ, ਇਹਦੇ ਨਾਲ ਇਹ ਥੋੜਾ ਮਤਲਬ ਮੈਂ ਆਪਣੇ ਪਿਆਰੇ ਨੂੰ ਆਪਣੇ ਤੋਂ ਦੂਰ ਕਰਦਾ। ਇਹੋ ਜਿਹੇ ਲੋਕਾਂ ਜਿਹੜੇ ਇਹਦਾ ਗਲਤ ਅਸਰ ਪੈਂਦਾ। ਮੈਂ ਜੀ ਆਹ ਕੰਮ ਛੱਡਣ ਲੱਗਾ, ਉਹ ਭਲਿਆ ਮਾਨਸਾ, ਕੰਮ ਦੇ ਨਾਲ ਧਰਮ ਦਾ ਕੀ ਮਤਲਬ ਹੋਇਆ? ਇਹ ਤੇ ਉਹਨਾਂ ਮਾਵਾਂ ਹੀ ਤੁਹਾਡੇ ਨਾਲੋਂ ਤੇ ਉਹ ਬੀਬੀਆਂ ਹੀ ਚੰਗੀਆਂ ਸੀ। ਤੁਸੀਂ ਕਾਹਦੇ ਮਰਦ ਜੇ ਜਿਨ੍ਹਾਂ ਬੀਬੀਆਂ ਦੇ ਸਾਹਮਣੇ ਬੱਚੇ ਟੋਟੇ ਗਲਾਂ ਝਾਰ ਪਵਾਏ ਗਏ ਤੇ ਬੀਬੀਆਂ ਨੇ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡੇ। ਕਿੰਨਾ ਅੰਦਰ ਨਿਸ਼ਚਾ ਦ੍ਰਿੜ ਸੀ ਉਹਨਾਂ ਬੀਬੀਆਂ ਦੇ। ਮੀਰ ਮੰਨੂ ਦੀ ਕੈਦ 'ਚ ਇੱਕ ਬੀਬੀ ਦਾ ਜ਼ਿਕਰ ਆਉਂਦਾ, ਬਲਵੰਤ ਕੌਰ ਕਰਕੇ, ਭੈਣੋ ਧਿਆਨ ਦੇਣਾ। ਜਬ ਇਹ ਗਏ ਵਿਪਰਨ ਕੀ ਰੀਤ, ਛਕਿਆ ਅੰਮ੍ਰਿਤ ਹੋਵੇ ਤੇ ਇੱਥੇ ਧਾਗਾ ਬੱਧਾ ਹੋਵੇ, ਇੱਕ ਗਿੱਟੇ ਤੇ ਕਾਲਾ ਬੱਧਾ ਹੋਵੇ, ਬੋਲੋ ਸਤਨਾਮ। ਇਹ ਖਾਲਸੇ ਆ। ਹਾਂਜੀ। ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ। ਸਾਰੇ ਥਾਵਾਂ ਤੇ ਤੁਰੇ ਫਿਰਦੇ ਆਪਾਂ, ਤਾਈਓ ਗੱਲ ਨਹੀਂ ਬਣਦੀ। ਜਿਸ ਦਰ ਕੋ ਦੇਖ ਕਰ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਪੇ ਝੁਕ ਜਾਤਾ ਉਸੇ ਸਰ ਨਹੀਂ ਕਹਤੇ। ਦੋ ਬਚਨ ਮੈਂ ਤੁਹਾਡੇ ਨਾਲ ਸਾਂਝੇ ਕਰ ਬੈਠਾ, ਪੀਰ ਬੁੱਧੂ ਸ਼ਾਹ ਤੇ ਆ ਸੁਣ ਲਿਓ। ਉਹ ਬੀਬੀ ਨੂੰ ਜਲਾਦ ਨੇ ਆਖਿਆ, ਕਹਿਣ ਲੱਗਾ, ਮਾਤਾ ਤੇਰੇ ਸਿਰ ਤੇ ਕਿਹੜਾ ਭੂਤ ਸਵਾਰ ਹੋਇਆ ਏ? ਤੇਰੇ ਪੁੱਤ ਹੀਰਿਆਂ ਵਰਗੇ ਆ ਤੇ ਕਿਉਂ ਮਰਵਾਈ ਜਾਂਦੀਆਂ ਏ? ਇਹਨਾਂ ਨੂੰ ਲੈ ਕੇ ਤੇ ਚਲੀ ਜਾ, ਧਰਮ ਛੱਡ ਦੇ। ਆਖੋ ਸਤਨਾਮ। ਅੱਜ ਗੌਰ ਕਰਕੇ ਵੇਖਿਓ, ਤੁਸੀਂ ਸਾਰੇ ਸੁਣਦੇ ਆ, ਪਰ ਪਹਿਲਾ ਸੱਸਾ ਸੀ ਸੁਣਨਾ, ਦੂਜਾ ਸੀ ਸਮਝ ਆਉਣਾ। ਤੁਸੀਂ ਸੁਣਦੇ ਵੀ ਸਾਰਾ ਕੁਝ ਮੋਬਾਈਲਾਂ ਤੇ, ਸਮਝ ਵੀ ਤੁਹਾਨੂੰ ਆਉਂਦੀ, ਪਰ ਤੀਜਾ ਮੰਨਦੇ ਨਹੀਂ। ਆਖੋ ਸਤਨਾਮ। ਨਹੀਂ ਮੰਨਦੇ ਨਾ, ਤੇ ਜਿੰਨਾ ਚਿਰ ਮੰਨਦੇ ਨਹੀਂ ਓਨਾ ਚਿਰ ਕੁਝ ਨਹੀਂ ਹੋਣਾ। ਆਖੋ ਸਤਨਾਮ ਸ੍ਰੀ। ਓਨਾ ਚਿਰ ਗੱਲੀਂ ਜੋਗ ਨਾ ਹੋਈ, ਗੱਲਾਂ ਹੀ ਰਹਿ ਜਾਣੀਆਂ ਨੇ, ਪਾਰਖ ਦੀ ਪੱਟੀ ਤੇ ਚੜਿਆ ਨਹੀਂ ਜਾਣਾ। ਉਸ ਬੀਬੀ ਦੇ ਦੋ ਬੱਚੇ ਅਤੇ ਜਲਾਦ ਕਹਿਣ ਲੱਗਾ, ਬੀਬੀ ਜੂੜਾ ਕਟਾ ਦੇ, ਥੋੜੇ ਚਿਰ ਬਾਅਦ ਰੱਖ ਲਈ, ਮੇਰੇ ਵੀ ਬੱਚੇ ਇਦਾਂ ਦੇ ਘਰ 'ਚ ਆ, ਮੈਨੂੰ ਬੜਾ ਤਰਸ ਆਉਂਦਾ ਈ ਤੇਰੇ ਤੇ, ਮੇਰੇ ਵੀ ਦੋ ਬੱਚੇ ਐ।
ਇੱਥੇ ਮਿੰਨਤਾਂ ਕਰ ਕਰਕੇ ਖੱਪ ਚੱਲੇ ਪੰਜ ਪਿਆਰੇ। ਸੱਠ ਸਾਲ ਦਾ ਬਾਪੂ ਹੋ ਗਿਆ, ਉਹਨੂੰ ਕਹਿੰਦਾ ਗੁਰੂ ਵਾਲਾ ਬਣ ਜਾ। ਉਹ ਅੱਗੋਂ ਕਹਿੰਦਾ ਹਜੇ ਨਹੀਂ ਜੀ ਕਰਦਾ। ਆਖੋ ਸਤਨਾਮ। ਕਿੰਨੀ ਹੈਰਾਨੀ ਦੀ ਗੱਲ। ਹੁਣ ਤੇ ਨਵਾਂ ਕੰਮ ਚੱਲ ਪਿਆ, ਹੁਣ ਤੇ ਜਵਾਬ ਹੀ ਬੜਾ ਸੌਖਾ ਦਿੰਦੇ, ਕਹਿੰਦੇ ਬਾਬਾ ਜਿੰਨਾ ਅੰਮ੍ਰਿਤ ਛਕੇ ਉਹਨਾਂ ਕਿਹੜਾ ਰੰਗ ਲਾਤੇ। ਹੁਣ ਤੇ ਕੀ ਕੀ ਮੰਗੋਗੇ ਜਵਾਬ? ਮੈਂ ਤਾਂ ਇਹ ਸ਼ਬਦ ਵਰਤੇ ਸੀ ਵੀ ਆਪਾਂ ਤੇ ਸੌ ਚੋਂ ਨੱਬੇ ਪਰਸੈਂਟ ਸਿੱਖ ਹੀ ਨਹੀਂ ਹੈਗੇ। ਸਿੱਖੀ ਬਾਰੇ ਨਹੀਂ ਪਤਾ, ਸਿੱਖ ਦੀ ਡੈਫੀਨੇਸ਼ਨ ਨਹੀਂ ਪਤਾ, ਕੀ ਕਰਾਂਗੇ ਆਪਾਂ? ਜੇ ਪਤਾ ਹੁੰਦਾ ਤੇ ਅੱਜ ਕਹਿਣਾ ਨਾ ਪੈਂਦਾ ਵੀ ਗਾਤਰਾ ਫਰੀ, ਕੰਘਾ ਫਰੀ, ਕਛਹਿਰਾ ਫਰੀ, ਕਿਰਪਾਨ ਫਰੀ, ਜਿਹੜੇ ਘੜੁੱਕੇ ਤੇ ਲਿਜਾਣਾ ਉਹ ਘੜੁੱਕੇ ਦਾ ਤੇਲ ਵੀ ਫਰੀ। ਹਾਲਾਤ ਹੈ ਕੌਮ ਦੇ ਕੋਈ? ਅੰਦਰ ਝਾਤੀ ਮਾਰਿਓ ਮੇਰੇ ਪਾਤਸ਼ਾਹ ਮਹਾਰਾਜ। ਅੱਜ ਦੂਜੇ ਧਰਮਾਂ 'ਚ ਨਿਗਾਹ ਮਾਰ ਲਓ, ਹਿੰਦੂ ਆਪਣੇ ਧਰਮ 'ਚ ਪੱਕੇ, ਈਸਾਈ ਆਪਣੇ 'ਚ ਪੱਕੇ, ਜੈਨੀ, ਬੋਧੀ, ਜਿਤਨੇ ਧਰਮ ਆਪਦੇ ਧਰਮ 'ਚ ਓਕੇ ਆ, ਆਪਾਂ ਸਭ ਤੋਂ ਪਿੱਛੇ ਜਾ ਰਹੇ। ਕਿਉਂਕਿ ਸਿੱਖਾਂ ਦੀ ਭਗਤ ਮਾਲਾ ਮੈਂ ਪੜ੍ਹੀ ਹੈ ਗੁਰੂ ਨਾਨਕ ਸਾਹਿਬ ਤੋਂ। ਜਦੋਂ ਸਿੱਖ ਸਿੱਖੀ ਮੰਗਦੇ ਸੀ ਨਾ, ਮਾੜਾ ਜਿਹਾ ਨੋਟ ਕਰ ਲਿਓ ਭੈਣੋ ਵੀਰੋ, ਜਦੋਂ ਵੀ ਸਿੱਖੀ ਮੰਗਦੇ ਸੀ ਚਰਨ ਪੌਲ, ਭਾਈ ਮੰਝ ਜੀ ਦੁਆਬੇ ਦੇ ਵਿੱਚੋਂ ਆਏ, ਸਖੀ ਸਰਵਰ ਦੇ ਪੁਜਾਰੀ, ਭਾਈ ਲੰਗਾਹ, ਭਾਈ ਪੈੜਾ, ਭਾਈ ਪੁਰਾਣਾ, ਭਾਈ ਬਿਧੀਆ, ਕਿਤਨੇ ਸਿੱਖਾਂ ਦਾ ਇਤਿਹਾਸ ਭਰਿਆ। ਜਦੋਂ ਬਾਬੇ ਦੇ ਘਰੋਂ ਸਿੱਖੀ ਲੈਣ ਆਏ, ਆਨੰਦ ਵੇਖਿਆ ਵੀ ਇੱਥੇ ਤੇ ਬਹੁਤ ਪਿਆਰ ਮਿਲ ਰਿਹਾ ਹੈ। ਇਥੋਂ ਆਵਾਜ਼ ਆ ਰਹੀ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ। ਸਿੱਖੀ ਮੰਗੀ ਤੇ ਮਹਾਰਾਜ ਨੇ ਪੰਜ ਚਾਰ ਬਚਨ ਸਾਰਿਆਂ ਨੂੰ ਦਿੱਤੇ, ਨੋਟ ਕਰਿਓ। ਜਿੰਨੇ ਵੀ ਸਿੱਖੀ ਮੰਗੀ ਚਰਨ ਪੌਲ ਮਹਾਰਾਜ ਸਾਹਿਬ ਕਹਿੰਦੇ ਨੰਬਰ ਇੱਕ ਤੇ ਝੂਠ ਨਹੀਂ ਬੋਲਣਾ, ਨੰਬਰ ਦੋ ਤੇ ਕਿਸੇ ਦਾ ਹੱਕ ਨਹੀਂ ਖਾਣਾ, ਨੰਬਰ ਤਿੰਨ ਤੇ ਕਿਸੇ ਦਾ ਦਿਲ ਨਹੀਂ ਦੁਖਾਉਣਾ। ਇਹ ਮਹਾਰਾਜ ਦੇ ਬਚਨ ਪ੍ਰੂਫ ਆ, ਲਿਖੇ ਹੋਏ ਆ। ਜੇ ਸਿੱਖ ਬਣਨਾ ਵਾ, ਸਾਡੇ ਕੋਲ ਇਹ ਕੁਝ ਵੀ ਨਹੀਂ ਰਹਿ ਗਿਆ। ਝੂਠ ਸਾਡੀ ਜ਼ਿੰਦਗੀ ਦਾ ਗਹਿਣਾ ਹੈ। ਸਵੇਰੇ ਅਸੀਂ ਦੇਗ ਕਰਾ ਕੇ ਗੁਰਦੁਆਰੇ ਕਹਿੰਦੇ ਨਾਨਕ ਨਾਮ ਤੇਰੇ ਭਾਣੇ, ਤੇ ਭਰਾ ਦੀ ਦੋ ਕਿੱਲੇ ਮੱਲੀ ਬੈਠੇ ਆ। ਇਹ ਬਹੁਤ ਸੂਖਮ ਸ਼ਬਦ ਨੇ, ਇਦੋਂ ਅੱਗੇ ਨਿਆਰਾਪਨ ਆਉਣਾ ਹੈ। ਤੇ ਮਹਾਰਾਜ ਸਾਹਿਬ ਕਹਿੰਦੇ ਇੱਕ ਤੂੰ ਝੂਠ ਨਹੀਂ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਤੇ ਤੀਜਾ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜ਼ਰੂਰ ਪੜ੍ਹਨਾ। ਪਹਿਲੀ ਗੱਲ ਤੇ ਕੰਠ ਚਾਹੀਦਾ ਸਿੱਖ ਨੂੰ। ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ, ਹਰ ਇੱਕ ਸਿੱਖ ਨੂੰ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਚਾਹੀਦਾ।
ਤੇ ਆਪਣੇ ਅੰਦਰ ਮੈਂ ਚਲੋ ਕਹਿੰਦਾ ਤੇ ਨਹੀਂ, ਸੰਗਤ ਰੱਬ ਹੁੰਦੀ, ਸੰਗਤ ਦੇ ਹੱਥ ਨਹੀਂ ਖੜੇ ਕਰਾਉਣੇ, ਕਿਸੇ ਮਹਾਂਪੁਰਖ ਨੇ ਸਮਝਾਇਆ। ਕਈ ਵਾਰੀ ਬੁਲਾਰਾ ਕਹਿੰਦਾ ਨਾ ਹੱਥ ਖੜੇ ਕਰੋ ਜਿਨ੍ਹਾਂ ਨੂੰ ਜਪੁਜੀ ਸਾਹਿਬ ਆਉਂਦਾ, ਫਿਰ ਉਹਨਾਂ ਝਿੜਕਿਆ, ਕਹਿੰਦੇ ਤੁਸੀਂ ਕੌਣ ਹੁੰਦੇ ਆ? ਸੰਗਤ ਵਿੱਚ ਕਦੇ ਦਾਅਵਾ ਨਹੀਂ ਕਰਨਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ, ਇਹ ਰੱਬ ਬੈਠਾ ਸਾਹਮਣੇ।